ਹੋ ਨਰਗੇ ਸੋਣਾ ਆਹ ਬੇਬੇ ਬੋਲ ਰਹੀ ਹਾਂ ਸੁਣ ਲਿਆ ਕਰ ਹਾਂ ਹਲੋ ਵਗਦੀ ਬੀੜੀ ਆ ਦੁੱਤੀ ਮਗਾਓ ਭਾਜੀ ਫੋਨ ਕਰੋ 188 ਇਹ ਅਬਰਤੜੀਆਂ ਦੀਆਂ ਦਿੱਤੀ ਇੱਕ ਮਿੰਟ ਸਰ ਹਾਂ ਸਾਰਾ ਬਚਾ ਲੜਿਆ ਲੱਗੇ ਬਸ ਉੱਪਰ ਕੀ ਹੋਵੇ ਤੇ ਉਹ ਸੁਖੀ ਬਾਦ ਨੂੰ 15 ਅੰਕਾਂ ਦਾ ਚੈਨਲ ਲਾੜਾ ਕਰਾਉਣਾ ਹੈ ਜੀ ਸਹਿਮਤ ਹਾਂ ਆ ਦੇਖੋ ਕਰਦੇ ਨਹੀਂ ਕੰਟਰੋਲ ਹੋ ਰਿਹਾ ਉਹ ਦੇਖੋ ਕੰਮ ਨਹੀਂ ਆਉਂਦਾ ਆਓਕੇ ਬਾਹਰ ਨੂੰ ਭਜਾਓ ਚਲੋ ਇਹਨਾਂ ਨੂੰ ਚਲੋ ਠੀਕ ਆ ਚੈਟ ਬੋਡੀ ਨੂੰ ਲਾਓ ਉਹ ਕਹਿੰਦਾ 15 ਅੰਕਾਂ ਤੋਂ ਨਹੀਂ ਆ ਬੰਦਾ ਬੜਾ ਹੁਣ ਯਾਰ ਇਹ ਚਲੋ ਕਿ ਹੋਣਾ ਸਾਰਾ ਕੁਝ ਐਫਆਈਆਰ ਕੱਟ ਕੇ ਕਿ ਤੁਰਨਾ ਸੀ ਇਹਨਾਂ ਨੇ ਕਿਹਾ ਕਿ ਤੁਸੀਂ ਐਫਆਈਆਰ ਹੋਣਾ ਨਹੀਂ ਬਣ ਰਹੀ ਆ ਲੈ ਇਹਨਾਂ ਦੇ ਕੰਮ ਆ ਬੱਸ ਕੋਈ ਇਹਨਾਂ ਦੀ ਮਿਸਟੇਕ ਆ ਸਾਰੀ ਇਹ ਮੇਰੀ ਮਿਸਟੇਕ ਨਹੀਂ ਜਦੋਂ ਸਟੇਟਮੈਂਟ ਹੋ ਗਈ ਉਹਦਾ ਯਾਨੀ ਹਾਂ ਆਪਣੇ ਆਪ ਰੋ

ਆਪਣੇ ਪਿਉਣ ਕਹਿੰਦਾ ਡਾੜਾ ਰੰਗ ਲੈਣਾ ਜਨ ਪੇਪਰ ਆ ਸਵੇਰੇ ਅੱਡ ਰੰਗਦਾ ਤੁਹਾਡਾ ਰੰਗ ਖਤਮ ਐ ਮੈਂ ਮੈਂ ਇਹ ਤੇ ਪਿਉਣ ਗਿਆ ਮੈਂ ਰੰਗਿੰਦੇ ਹੈਗੇ ਨਾ ਪੁਰਾਣੇ ਪੇ ਦੇ ਤੇ ਮੈਂ ਕਿਹਾ ابو ਉਹੀ ਲੈ ਜਾਂਦੇ ਆ ਕਹਿੰਦਾ ਨਾ ਮੈਂ ਨਹੀਂ ਪੁਰਾਣੇ ਰੰਗ ਖਰਨੇ ਅੰਨੇ ਰੰਗ ਪੇ ਦੇ ਪੁਰਾਣੇ ਇੰਦੇ ਰੱਖੇ ਤੇ ਮੈਂ ਡੱਬੇ ਚ ਪਾ ਪਾ ਕੇ ਸਾਮ-ਸਾਮ ਕੇ ਕਾਪੀਆਂ ਰੱਖੀਆਂ ਸਾਮ-ਸਾਮ ਕੇ ਹਿੰਦੀਆਂ ਪੁਰਾਣੀਆਂ ਮੈਂ ਬਾਹਰ ਢੋਡ ਦੇਣੀ ਇੰਨੇ ਕਾਪੀਆਂ ਵੀ ਸਾੜੀ ਮੇਰੀ ਪਰੀ ਪਈ ਇੰਨੇ ਕਪੜੀਆਂ ਕਾਪੀਆਂ ਦੀਆਂ ਦਿੰਦੀਆਂ ਮੈਂ ਕਹਿੰਦਾ ਨਹੀਂ ਮੈਂ ਨਹੀਂ ਪੁਰਾਣੇ ਰੰਗ ਲੈਣ ਮੈਂ ਨਵੇਂ ਰੰਗ ਲੈਣੇ ਐ ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ ਤੇ ਕਹਿੰਦਾ ਨਹੀਂ ਡੜਾ ਚਾਲ ਦੋ ਹਰ ਪਿੱਕੇ ਡੜਾ ਚਾਲਾ ਡਣਾ ਚਾਲਾ ਕੋਈ ਗਾ ਨਹੀਂ ਚੱਲ ਤੇ ਮੈਂ ਮੈਂ ਹੱਸਣਾ ਕਹਿ ਬੱਠੀ ਮੈਂ ਚੱਲ ਜਾ ਮੈਂ ਨੇ ਜਿੱਦ ਕਰੇ ਕਿ ਦੇ ਮੈਂ ਚੱਲ ਜਾਣਾ ਲੈnde ਹਲੇ ਪਿਓ ਨੇ ਪਾਣੀ ਪੀਣਾ ਇਹਨਾਂ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ ਕਹਿੰਦਾ ਮੈਨੂੰ ਭੁੱਖ ਲੱਗੀ ਰੋਟੀ ਬਣਾਈ ਦੇ ਮੈਂ ਰੋਟੀ ਬਣਾਈ ਦੀ ਮੈਂ ਮੈਂ ਘਾੜੀ ਚੋਲ ਬਣ ਗਏ ਤੇ ਫੁਲਕੇ ਪਕਾਣੇ ਮੈਂ ਲੈ ਗਿਆ ਤੇ ਇੱਕ ਆਮਨਪ੍ਰੀਤ 11 ਸਾਲ ਦਾ ਤੇ ਇੱਕ ਹਰਪੀ ਦਾ 10 ਸਾਲ ਦਾ ਐ ਸਕੇਚੀ ਲੈਣ ਗਏ ਇਬਰਾਸ ਸਕੇਚ ਵਾਸਤੇ ਗਏ ਇਹ ਪਿਓ ਨੂੰ ਕਹਿੰਦੇ ਸਕੇਚ ਲੈਣੇ ਆ ਸਕੇਚੀ ਲੈਣਗੇ ਅਗੋ ਟ੍ਰੈਲੀ ਆ ਗਿਟ ਟ੍ਰੈਲੀ ਨੂੰ ਫੰਡ ਮਾਰ ਕੇ ਮਾਰਤੇ ਇੱਕ ਨਾ ਹਰਪ੍ਰੀਤ ਇੱਕ ਨਾ ਮਨਪ੍ਰੀਤ ਸਿੰਘ ਇੱਕ ਦੀ 11 ਇੱਕ ਦੀ 12 ਦੱਸ ਉਹ ਤੇ ਬਰਾ ਕਲ ਦਾਣਿਓ ਬੋਲਿਆ ਵੇ ਉਹ ਤੇ ਕਲ ਦਾਣਿਓ ਬੋਲਿਆ ਆ ਯੋਥੇ ਟਿਕਟ ਵਗੇ ਲਾਇ ਉਹਨੇ ਤਾਂ ਮਨੀ ਵੋਚ ਕੀਤੀ ਸਾਨੀ ਇਨਸਾਫ ਚਾਹੀਦਾ ਹਨ ਕੋਸ ਨਹੀਂ ਚਾਹੀਦਾ ਨੋ ਜੇ ਚਾਹੀਦੀ ਵਸਾ ਨੋ ਦੀ ਉਹਨੂੰ ਜੇ ਆਜੇ ਵਸਾ ਹੀ ਉਹ ਨਹੀਂ ਗੰਦੇ ਵੇ ਆ ਗਾਨੇ ਨੂੰ ਜੇ ਲੋ ਹੋ ਜੇ ਤੇਰੇ ਮਾਵੇ ਤਰਫੇ ਦਾ ਇਹ ਸਿਆਦੇ ਮਾਵੇ ਦਾ ਤਈ ਮੇਰਾ ਨਾ ਰੀਪੂ ਆ ਨਵਾਂ ਪਿੰਡ ਝਾਵਰ ਤੇ ਮੇਰੇ ਕੱਲ ਪਤੀ ਜਾਨੀ ਦਾਤ ਜੀ ਹੋ ਗਈ ਆ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ ਕਿਉਂਕਿ ਉਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਉਹਨਾਂ ਬਹੁਤ ਤੇਜ਼ ਰਫ਼ਤਾਰ ਜਿਹੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਸਾਡੇ ਮਤਲਬ ਕਿ ਭਰਾ ਮੇਰੇ ਵੱਲੋਂ ਘਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹਨਾਂ ਟਰਾਲੀ ਥੱਲੇ ਆ ਗਏ ਮਗਲੇ ਟਾਈਮ ਦੇ ਦੋ ਬੱਚੇ ਉਹ ਆਪਣੇ ਸਕੂਲ ਦੇ ਪਹਿਨੇ ਲੈਣ ਜਾਣ ਦੇ ਸੀ ਇਹ ਕੱਲ ਕੱਲ ਸਾਮ ਮਤਲਬ ਕਿ 7 7:30 ਵਜੇ ਦੀ ਟਾਈਮ ਗੱਲ ਆ ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੋੜਤਾ ਉਹਨੇ ਖਲਾਰਨ ਦੀ ਬਜਾਏ ਫੇਰ ਰੇਸ ਦੇ ਕਿਚੂਕ ਤੋਂ ਟਹਿਰ ਉਤੋਂ ਲੰਘੇ ਆਉਣਾ ਹਾਂਜੀ ਇੱਕ ਦੀ ਮੌਕੇ ਦਾਥ ਵੀ ਇੱਕ ਰਸਤੇ ਜਾਂਦੇ ਜਾਂਦੇ ਇੱਕ ਦੀ 10 ਸਾਲ ਤੇ ਕਿਤੇ 9 ਸਾਲ ਇਹ ਕੀ ਨਾਮ ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ ਨਹੀਂ ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈੰਦਾ ਹੀ ਵਾਪਸ ਹਾਂਜੀ ਹਾਂਜੀ ਉਹ ਵੀ ਸੀਰੀਸ ਆ ਉਹ ਵੀ ਹੋਸ਼ ਨਹੀਂ ਕਰੰਡਿਆ ਕੱਲ ਦੀ ਕੰਪਲੇਨਟ ਕਰਤੀ ਕੰਤੇ ਡੇ ਆ ਪਰ ਉਹ ਟਾਈਮ ਹੀ ਬੜਾ ਲਾਉਂਦੇ ਆ ਉਹਦੇ ਮੰਗੇ ਇਨਸਾਫ ਕਿ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਕਾਰਵਾਈ ਪੂਰੀ ਹੋਣੀ ਚਾਹੀਦੀ ਆ ਫੋਟੋ ਆਈ ਤੇ ਹੈਗੀ ਆ ਦਿਖਣੇ ਪੈਣੀਆਂ ਮੁੰਡੇ ਕੋ ਹੈਗੀ ਕਿਸੇ ਕੋ ਕਢਵਾ ਲਾਂਗੇ ਉਹ ਉਹ ਤੇ ਉਹ ਸਾਈਡ ਤੇ ਨਾ ਟਰਾਲੀ ਡੇ ਕੇ ਤੇ ਸੜਕ ਤੇ ਭੱਜ ਗਿਆ ਸੀ ਫਿਰ ਮਾਲਕ ਆਇਆ ਮਾਲਕਾਂ ਨੇ ਆਪਣੇ ਚੋਰੀ ਪਾ ਕੇ ਟਰਾਲੀ ਫੇਰ ਲੈ ਕੇ ਦੂਜੀ ਚਾਬੀ ਲਿਆ ਹੈਗਾ ਨਾ ਤੋਂ ਟਰਾਲੀ ਤੋਂ ਲੈ ਕੇ ਭੱਜ ਗਿਆ ਕਿਉਂਕਿ ਮੁੱਤਿਆਂ ਦੀ ਨਸ਼ੇੜੀ ਹੀ ਮੱਲੇ ਕੇ ਰੱਖੇ ਦੇ 2 3 300 100 ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ ਉਹਦਾ ਨਾ ਆਇਆ ਬੋਬੀ ਉਹਦਾ ਨਾ ਬੋਬੀ ਆ ਹਾਂਜੀ ਦਿੱਤੀ ਆ ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਂ ਰਿਹਾ ਸਾਨੂੰ ਤੇ ਨਹੀਂ ਤੇ ਜੇ ਨਹੀਂ ਹੋਣ ਰਹੀ ਫਿਰ ਧਰਨਾ ਲਾ ਲਗੇ ਆ ਜਾ ਕੇ ਜਹਾੜੀ ਨਹੀਂ ਕਾਰਵਾਈ ਹੋਣੀ ਇਹ ਤਾਂ ਨਾ ਸੁਣਵਾਈ ਹੋਈ ਸਾਡੀ ਲਾਸਾਂ ਦੇ ਵਿਚਾਰੇ ਮੁੰਡੇ ਸਾਡੇ ਡੀਕਾਂ ਦੇ ਉੱਥੇ ਤੇ ਹਾਲੇ ਤੱਕ ਲਾਸਾਂ ਨਹੀਂ ਮਿਲਦੀਆਂ ਨੂੰ ਕਿਉਂਕਿ ਪੁਲਿਸ ਟਾਈਮ ਬੜਾ ਲਾਉਂਦੀ ਆ ਬਸ ਜਦੋਂ ਉਹਨੇ ਪੁੱਛਿਆ ਕਿ ਬਸ ਹੋ ਲਗਾ ਹੋ ਲਗਾ ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣੀ ਆ ਤੇ ਨਾ ਤਰਿੰਦਰੇ ਕੁਮਾਰ ਆ ਪਾਜੀ ਹਾਂਜੀ ਤੇ ਮੇਰਾ ਜਿਹੜਾ ਬੇਟਾ ਮੇਰੇ ਭਰਾ ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਤੋਂ ਸਕੱਤ ਲਾਣਗੇ ਹਾਂਜੀ ਸਕੱਤ ਲਾਣਗੇ ਤੇ ਇਹ ਆ ਵਿਚਾਰੇ ਸਕੱਤ ਘਰ ਜਾਣ ਦੇ ਤੇ ਪਿੱਛੋਂ ਟਰਾਲੀ ਵਾਲਾ ਪਿੱਛੋਂ ਛਾੜ ਮਾਰ ਕੇ ਛੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ ਜੇ ਛਾੜ ਵੱਜੀ ਤਾਂ ਖਲਾਰ ਲਾਲ ਤੇ ਉਹਨਾਂ ਥੱਲੇ ਨੂੰ ਕੁਚਲ ਗਿਆ ਤੇ ਨੰਗ ਮੇਰਾ ਕੀ ਬਣਾ ਮੇਰੇ ਬੇਟੇ ਬਾਚੀ ਜਾਂਦੇ ਇਹ ਬੇੜੇ ਨੂੰ ਵੱਜ ਜਾਣਾ ਹੈ ਇਹ ਤੂੰ ਟਰਾਲੀ ਨੰਗਾ ਆ ਕੇ ਤੇ 도ੜ ਗਿਆ ਟਰਾਲੀ ਲੈ ਗਈ ਇੱਕ ਇੱਕ 9 ਸਾਲ ਦਾ ਇੱਕ 10 ਸਾਲ ਦਾ ਇਹ ਤੇ ਚੋਰਾ ਵਾਲ ਮਲਕੀ ਹੁੰਦੇ ਆਂ ਦੀ ਟਰਾਲੀ ਜੇ ਸੀ ਵੀ ਸਾਰਾ ਜਿੰਨਾ ਸੰਦ ਸਾਰਾ ਜਬਤ ਹੋਣਾ ਚਾਹੀਦਾ ਉਹਨਾਂ ਦਾ ਫੇਰ ਗੱਲ ਬਣੇ ਕੱਲ ਸਾਡੇ ਸਾਡੇ ਡਰਾਈਵਰ ਬਾਜੇ ਚੱਕ ਦਾ ਡਰਾਈਵਰ ਆ ਪਰ ਨਾਂ ਦਾ ਨਹੀਂ ਮੈਨੂੰ ਪਤਾ ਕੀ ਹੈ ਲਾ ਗੱਲ ਸਭ ਕੁਝ ਜਬਤ ਹੋਣਾ ਚਾਹੀਦਾ ਉਹਨਾਂ ਦਾ ਜੋ ਇਹ ਗੰਦਮੁੰਦ ਪਾਇਆ ਉਹਨਾਂ ਨੇ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਬਸ ਤੇ ਚੇਂਜ ਜੋ ਵੀ ਕੰਡੀਸ਼ਨ ਆ ਜੀ ਉਹ ਵੀ ਹੱਦ ਹੋਸ਼ ਨਹੀਂ ਕਰਦਾ ਉਹ ਤਾਂ ਕੱਲ ਦੀ ਕੱਲ ਦੀ ਕੱਲ ਦੀ ਹੋਸ਼ ਨਹੀਂ ਕਰਦਾ ਉਹ ਕਾਰਵਾਈ ਪੂਰੀ ਸਕਦ ਸਕਦ ਹੋਣੀ ਚਾਹੀਦੀ ਆ ਜਿੰਨਾ ਸਮਾਂ ਤੱਕ ਤੁਹਾਨੂੰ ਲਾਜਾ ਤੁਹਾਡੇ ਨੂੰ ਲਾ ਦੇ ਜਿੰਨੀ ਦੇਰ ਤੱਕ ਅਰੈਸਟ ਨਹੀਂ ਕਰਦੇ ਅਰੈਸਟ ਨਹੀਂ ਕਰਦੇ ਉਹ ਤੇ ਇਸ ਕਾਰਨ ਕਰਮ ਪਰ ਅਪੀਲ ਦਰਦ ਰਿਸਟਰ ਕਰ ਲਈ ਗਈ ਆ ਤੇ ਜਿਹੜੀ ਕਿੰਨੇ ਕਿੰਨੇ ਲੋਕਾਂ ਦੇ ਮਾਮਲੇ ਕਰਦੇ ਆ ਜਿਹੜਾ ਵੀ ਟਰੈਕਟਰ ਟਰਾਲੀ ਸੀ ਓਨਰ ਤੋਂ ਮੈਂ ਚਾਰ ਲਿਆ ਨਹੀ ਜੀ ਇੱਥੇ ਦੀ ਕੋਈ ਗੱਲ ਨਹੀਂ ਟਰੈਕਟਰ ਟਰਾਲੀ ਸਾਡੇ ਕੋਲ ਆ ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਆਫਰ ਰਜਿਸਟਰ ਨਹੀਂ ਹੋਈ ਉਹਨਾਂ ਨੂੰ ਕਾਪੀ ਮੁਖਾ ਦਿੱਤੀ ਗਈ ਆ ਆਲਰੇਡੀ ਕਾਰਵਾਈ ਕਿ ਚੱਲਦੀ ਪਈ ਹੈ ਪ੍ਰੋਸੀਡਿੰਗ ਚ ਇੱਕ ਕੀ ਹੋਇਆ ਵਾ ਜਿਹੜਾ ਓਨ ਦਾ ਰੱਡ ਟਰੈਕ ਤੁਹਾਨੂੰ ਆ ਪਰ ਕਿਨ ਆਫ ਆਇਆਗਾ 17 ਨੰਬਰ ਬਿਲਕੁਲ ਜਿਦੋਂ ਔੜ ਚੱਲ ਕੇ ਆ